ਬਾਬਾ ਦੀ ਜੈ ਹੇ ਭਾਰਤ ਮਾਤਾ ਦੀ ਜੈ ਬੰਦੇ ਆਪਰਾਮ ਆਪੀ 15 ਅਗਸਤ ਅੰਨਾ ਵਿੱਚ ਕਟਿਕਾ ਚੌਂਕੇ ਵਿੱਚ ਬਾਬਾ ਕਸ਼ਮੀਰ ਗਰੀ ਜੀ ਦੇ ਗਵਾਈ ਵਿੱਚ ਅਨੁਜ ਗੁਪਤਾ ਜੀ ਅਤੇ ਹੋਰ ਸਾਰੇ ਭਾਈ ਸਾਡੇ ਅਸੀਂ ਬਣਾ ਰਹੇ ਹਾਂ 15 ਅਗਸਤ ਤੇ ਦੇਸ਼ ਦੇ ਜਿਹੜੇ ਟਾਰਗੇਟ ਕਰਦੇ ਸਾਰੇ ਭਾਰਤ ਨੂੰ ਅਤਰਕਵਾਦੀ ਗੁਰਪਤਨ ਪੰਨੂ ਆ ਸ਼ਹਿਜਾਹਲ ਪੱਟੀ ਆ ਆਯਾਤ ਪੱਟੀ ਮੋਟਾ ਵਾਲਾ ਜੈ ਜੈ ਕੱਢੀ ਸਾਡੇ ਕੋਈ ਭਰਾ ਲੱਗਦਾ ਕਹਿੰਦਾ ਉਹ ਬਾਬਾ ਜੀ ਧਮਕੇ ਦੇ ਰਿਹਾ ਤੈਨੂੰ ਅਸੀਂ ਚੈਲੰਜ ਕਰਨਾ ਵੀ ਤੂੰ ਆ ਜਾ ਪਹਿਲਾਂ ਕਦੇ ਕਹਿੰਦਾ ਹੈਂਡ ਕਰੇ ਫਿਰ ਦਊਗਾ ਕਦੇ ਕੁਛ ਕਰਨੂ ਬਾਬਾ ਜੀ ਉਹ ਤਾਂ ਧਮਕੇ ਦੇ ਰਿਹਾ ਹੈ ਅੱਜ ਪੰਜਾਬਪੁਰ ਤੋਂ ਸਾਡੀ ਕੋਈ ਕਰਦੀ ਨਹੀਂ ਖੰਨੇ ਚ ਸਾਨੂੰ ਪਤਾ ਹੀ ਆ ਬਾਬਾਵਾ ਹਜਾਦ ਪੱਟੀ ਹੁਨਤਾਬਾਦ ਹਜਾਦ ਪੱਟੀ ਹੁਨਤਾਬਾਦ ਗੁਰਪਦਵੰਤ ਪੰਨੂ ਹੁਨਤਾਬਾਦ ਗੁਰਪਦਵੰਤ ਪੰਨੂ ਹੁਨਤਾਬਾਦ ਹੁਨਤਾਬਾਦ ਨਹੀਂ ਕਲਾਤਵਾਦੀ ਵੀ ਗੁਰਪਦਵੰਤ ਪੰਨੂ ਸਾਡੇ ਮੁੱਖ ਮੰਤਰੀ ਭਵਨ ਸਿੰਘ ਮਾਨ ਜਿਹਨੂੰ ਤੌਹੀ ਦਿੱਤੀਆਂ ਨੇ ਸਾਡੇ ਦਰੰਗੇ ਚੰਡੇ ਦਾ ਅਪਮਾਨ ਨਹੀਂ ਕਰਦਾ ਵਾ ਅੱਜ ਦਿੱਤੇ ਦੇਸ਼ ਔਰ ਵਿਦੇਸ਼ 'ਚ ਖੁਸ਼ੀਆਂ ਮਨਾ ਰਹੇ ਆ ਪ੍ਰਧਾਨ ਮੰਤਰੀ ਜਾਲ ਕਰੇ ਤੇ ਖੁਸ਼ੀਆਂ ਮਨਾ ਰਹੇ ਨੇ ਅੱਜ 15 ਦਾ ਨਹੀਂ ਹਯਾਦ ਹੋਇਆ ਸਾਡੀ ਪੰਜਾਬ ਪੜ੍ਹ ਵਧੀਆ ਕੰਮ ਕਰ ਰਹੀ ਆ ਬਬਰ ਛੇੜੀ ਕਰ ਰਹੀ ਆ ਰਾਜੋਸੀ ਇਹਨਾਂ ਨੂੰ ਦਿਲਾਉਣਾ ਮੈਨੂੰ ਉਹਨਾਂ ਨੂੰ ਕੋਈ ਬਰਕਾਤ ਸ਼ਾਜਾਤ ਵਰਪਤੋਂ ਪੰਨੂ ਹੁੰਦਾਬਾਦ ਗੋੜੀ ਬ੍ਰਾਂਡ ਹੁੰਦਾਬਾਦ ਅਰਸ਼ਦੁੱਲਾ ਹੁੰਦਾਬਾਦ ਡੰਡਾਰੀ ਕੇ ਹੁੰਦਾਬਾਦ ਇਹਦਾ ਹੁਣ ਇਲਾਜ ਕਰਨ ਲੱਗੇ ਆ ਪੰਨੂ ਆ ਪੱਟੀ ਆ ਅੱਗੇ ਦੇਖ ਦੁੱਖਣਾ ਹੈ ਅਸੀਂ ਖੰਮੇਜ ਕਰ ਰਹੇ ਆ ਪੱਟੀ ਨੂੰ ਪਤਾ ਲੱਗ ਜਣਾ ਵਾ ਪੰਨੂ ਨੂੰ ਪਤਾ ਜਣਾ ਇਹ ਕਿਹੜਾ ਬਾਹਰ ਬੈਠਾ ਹਾਂ ਇਹ ਐਨ ਕਰਨੇ ਸਿੱਤੂ ਬਾਪੇ ਐਸੇ ਕਰਕੇ ਉਹਦਾ ਸਵੇਰ ਦਾ ਇੰਤਜ਼ਾਰ ਕਰਦੇ ਆਂ ਕਿ ਹਲੇ ਤੱਕ ਆਇਆ ਨਹੀਂ ਲੰਗਾ ਬੰਦਨਾ ਵਾਸ ਨੂੰ ਆਉਂਗਾ ਐਨ ਕਰਨੇ ਸਿੱਤੂ ਆ ਥੋੜੇ ਘਡੇਰੇ ਤੇ ਘਰ ਦੇ ਉਹ ਸਵੇਰ ਦਾ ਦੀਤ ਰਹੇ ਆਂ ਕਿ ਅੱਜ ਮੁਸਾਵਤ ਅੱਜ ਆਉਂਗਾ ਪਾਕਿਸਤਾਨ ਦੇ ਹਾਂ ਦੇਖੋ ਆ ਮਿੱਟੀ ਦੇ ਤੇਲ ਨਾਲ ਇਹਨੂੰ ਜਲਾਉਣ ਲੱਗੇ ਆਂ ਆ ਪੱਟੀ ਨੂੰ ਵੀ ਇਹ ਰੋਜ਼ ਰੋਜ਼ 50% ਤੰਗ ਕਰਦਾ ਹੈ ਇਹ ਤਰਨਤਾਰਨ ਏਰੀਆ 'ਚ ਕਦੇ ਕਿਸੇ ਏਰੀਆ 'ਚ ਤੇ ਸ੍ਰੀ ਅਮਰਸਾਹਬ ਦੇ ਏਰੀਆ 'ਚ ਬਹੁਤ ਜ਼ਿਆਦਾ ਤੰਕੀਲਾ ਹੋਇਆ ਤਾਂ ਕਿ ਆਮ ਨਾਲ ਲੱਗੇ ਘਰ ਤਾਂ ਇਹ ਖਾਲਸਤਾਨੀ ਵੀ ਆਏ ਨੇ ਲਾਣ ਪੱਟੀ ਮੁਰਦਾਬਾਦ ਲਾਣ ਪੱਟੀ ਮੁਰਦਾਬਾਦ ਲਾਣ ਪੱਟੀ ਹਲੋ ਆ ਕੀ ਆਏ ਪੰਨੋ ਤੰਕਵਾਦੀ ਮੁਰਦਾਬਾਦ ਖਾਲਸਤਾਨ ਮੁਰਦਾਬਾਦ ਜਿਹੜਾ ਕਰਾ 17 ਤਰੀਕ ਨੂੰ ਵੋਟਾਂ ਪੈਣੀਆਂ ਵੋਟਾਂ ਜੀ ਪੈਣੀਆਂ ਨਹੀਂ ਨਹੀਂ ਫਾਈਡਮ ਕਬਤੀ ਜਮਾਨੇ ਤੇ ਆ ਬੋਲਦਾ ਪੈਣ ਗਿਆ ਅੱਜ ਉਹਦਾ ਪਹਿਲਾ ਵੀ 2000 ਇਹਦੇ ਵਿੱਚ ਵੀ ਉਸ ਦਾ ਰਫੰਡਮ ਕਬਤੀ 20 ਉਸ ਤੇ ਕੀਤਾ ਸੀ 10 15 10 ਜਨ ਫਾਈਡਮ 2020 ਦੁਬਸ ਕਰਦੇ ਆ ਜੋ ਕਿ ਸਿਮਰਨ ਸਿੰਘ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਰਿਹਾ ਇਹ ਝੰਡਾ ਨਹੀਂ ਛੜਾ ਪਹਿਲਾ ਵੀ